कुछ किरदार खून के बहाव से लिखे जाते हैं, कुछ किरदार आंसू की धारा से लिखे जाते हैं। खून और आंसू के मेल से बनी कहानी है ये।
ਹਿਮਾਚਲ ਦੀਆਂ ਸੋਹਣੀਆਂ ਸੁਨੱਖੀਆਂ ਵਾਦੀਆਂ ਦੇ ਵਿੱਚੋਂ ਨਿਕਲਦਾ ਇਹ ਸਾਫ਼ ਸੁਥਰਾ ਪਾਣੀ ਜਦੋਂ ਗੰਧਲਾ ਰੂਪ ਧਾਰ ਕੇ ਇਸ ਘੱਗਰ ਦਰਿਆ ਦੇ ਵਿੱਚ ਪਹੁੰਚਦਾ ਤਾਂ ਬੜੇ ਲੋਕਾਂ ਦੀ ਜ਼ਿੰਦਗੀ ਤੈਅ ਕਰਦਾ ਹੈ। ਇੱਕ ਵੱਡਾ ਹਿੱਸਾ ਇਹਦੀ ਮਾਰ ਥੱਲੇ ਆਉਂਦਾ ਤੇ ਇਹਦੀ ਮਾਰ ਥੱਲੇ ਆਇਆ ਇੱਕ ਇਹਦੇ ਘੱਗਰ ਦੇ ਕਿਨਾਰੇ ਵਸਿਆ ਪਿੰਡ ਨਵਾਂਗਾਉ ਤੇ ਨਵੇਂਗਾਉ ਦੀ ਦਰਦਨਾਕ ਸਟੋਰੀ। ਤਾਂ ਇਸ ਪਿੰਡ ਦੀ ਕਹਾਣੀ ਦੀ ਸ਼ੁਰੂਆਤ ਬੜੀ ਹੀ ਦੁਖਦਾਈ ਸੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜਦੋਂ ਲੱਖਾਂ ਸਿੱਖ ਪਰਿਵਾਰ ਆਪਣੇ ਹੀ ਘਰ ਤੋਂ ਬੇਘਰ ਹੋ ਗਏ, ਆਪਣੇ ਮੁਲਕ ਤੋਂ ਪਰਾਏ ਹੋ ਗਏ, ਦਰ ਦਰ ਦੀਆਂ ਠੋਕਰਾਂ ਖਾਣ ਲੱਗੇ। ਤੇ ਆਖਰ ਲਾਹੌਰ ਸਟੇਸ਼ਨ ਤੋਂ ਇੱਕ 8 ਕੁ ਡੱਬਿਆਂ ਦੀ ਗੱਡੀ ਦੇ ਵਿੱਚ ਕੁਝ ਕੁ ਸਮਾਨ ਲੈ ਕੇ ਜਦੋਂ ਸਾਡੇ ਵੱਡ ਵਡੇਰੇ ਉੱਥੋਂ ਚੱਲੇ ਤਾਂ ਠਾਹਰ ਲਈ ਅਲੱਗ-ਅਲੱਗ ਪਿੰਡਾਂ ਵਿੱਚ ਜਗ੍ਹਾ ਲੱਭ ਰਹੇ ਸੀ। ਅਲੱਗ-ਅਲੱਗ ਪਿੰਡਾਂ ਤੋਂ ਉੱਠ ਕੇ ਆਖਰ ਉਹਨਾਂ ਨੇ ਨਵੇਂਗਾਉ ਵਿੱਚ ਆਣ ਆਪਣਾ ਪੱਕਾ ਬਸੇਰਾ ਕੀਤਾ ਤੇ ਇਸ ਪਿੰਡ ਦੇ ਵਿੱਚ ਕਾਫੀ ਬਲਾਦਰੀਆਂ ਰਲ ਮਿਲ ਕੇ ਰਹਿਣ ਲੱਗੀਆਂ। ਧਰਤੀ ਦੀ ਛਾਤੀ ਵਿੱਚੋਂ ਇੱਕ ਇੱਕ ਬੂੰਦ ਖੂਹ ਦੀਆਂ ਟਿੰਡਾਂ ਨਾਲ ਪਾਣੀ ਕੱਢ ਕੇ ਤੇ ਧਰਤੀ ਦੀ ਹਿੱਕ ਦੇ ਉੱਪਰ ਹੱਲ ਚਲਾ ਕੇ ਤੇ ਖੂਨ ਪਸੀਨੇ ਇੱਕ ਕਰਕੇ ਪੈਦਾ ਕੀਤਾ ਅਨਾਜ ਤੇ ਪੂਰੇ ਦੇਸ਼ ਦਾ ਢਿੱਡ ਭਰ ਕੇ ਸਾਡੇ ਵੱਡ ਵਡੇਰਿਆਂ ਨੇ ਪੈਰਾਂ 'ਤੇ ਖੜ੍ਹਾ ਕੀਤਾ ਸੀ ਇਹ ਪਿੰਡ ਨਵਾਂਗਾਉ। ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀਆਂ ਕਿਲਕਾਰੀਆਂ ਤੇ ਜੱਟ ਦੀਆਂ ਖੁਸ਼ੀਆਂ ਦੀ ਉਮਰ ਜ਼ਿਆਦਾ ਲੰਬੇਰੀ ਨਹੀਂ ਹੁੰਦੀ, ਕਿਉਂਕਿ ਖੁਸ਼ੀਆਂ ਤੋਂ ਬਾਅਦ ਮੁਸੀਬਤ ਨਾਲ ਦੀ ਨਾਲ ਹੀ ਆਉਂਦੀ ਹੈ।
ਨਵਾਂ ਗਾਉਂ ਨਿਵਾਸੀ ਸਭ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਘੱਗਰ ਦਾ ਪਾਣੀ ਹੈ, ਇਹ ਚੜ੍ਹਦੇ ਵਾਲੇ ਪਾਸਿਓਂ ਬੜੇ ਜ਼ੋਰ ਸ਼ੋਰ ਨਾਲ ਆ ਰਿਹਾ ਹੈ। ਆਪੋ ਆਪਣਾ ਸਮਾਨ ਹੈ ਜਿਹੜਾ ਲੈ ਕੇ ਉੱਚੀਆਂ ਥਾਵਾਂ ਤੇ ਚਲੇ ਜਾਓ।
ਇਹ ਆਵਾਜ਼ ਸੁਣ ਕੇ ਪਿੰਡ ਵਿੱਚ ਧੜਥੱਲੀ ਜਿਹੀ ਮੱਚ ਗਈ। ਫੋਨਾਂ ਦਾ ਸਮਾਂ ਨਹੀਂ ਸੀ। ਜਿਵੇਂ ਜਿਵੇਂ ਕਿਸੇ ਨੂੰ ਆਵਾਜ਼ ਮਿਲੀ, ਉਵੇਂ ਉਵੇਂ ਆਪਣੇ ਪਿੰਡ ਵੱਲ ਭੱਜਿਆ ਤਾਂ ਕਿ ਆਪਣੇ ਬੱਚਿਆਂ ਤੇ ਮਾਲ ਪਸ਼ੂ ਡੰਗਰ ਦੀ ਜਾਨ ਬਚਾਈ ਜਾ ਸਕੇ।
ਇਸ ਹੜ੍ਹ ਨੇ ਪਿੰਡ 'ਤੇ ਤੇ ਜਾਨਵਰਾਂ 'ਤੇ ਉਹ ਕਹਿਰ ਕਮਾਇਆ ਕਿ ਇਸ ਪਿੰਡ ਦੇ ਵਿੱਚੋਂ ਕੁਝ ਸਾਲਾਂ ਲਈ ਜੰਝਾਂ ਚੜ੍ਹਨੀਆਂ ਹੀ ਬੰਦ ਹੋ ਗਈਆਂ ਤੇ ਲੋਕੀ ਆਪਣੇ ਘਰ ਛੱਡ ਕੇ ਬਾਹਰ ਰਿਸ਼ਤੇਦਾਰਾਂ ਕੋਲ ਰਹਿਣ ਲਈ ਮਜਬੂਰ ਹੋ ਗਏ। ਤੇ ਅੱਜ ਇਸ ਹੜ੍ਹ ਦੇ ਵਿੱਚ ਤੁਹਾਨੂੰ ਪਿੰਡ ਨਵਾਂਗਾਉ ਹੀ ਡੁੱਬਿਆ ਨਹੀਂ ਦਿਸਦਾ, ਇਹਦੇ ਨਾਲ ਡੁੱਬ ਗਈਆਂ ਸੀ ਚੜ੍ਹਦੀ ਜਵਾਨੀ ਦੀਆਂ ਆਸਾਂ, ਉਮੀਦਾਂ ਤੇ ਸੁਪਨੇ।
मैं इस वक्त मौजूद हूं संगरूर के नवा गांव में और हालात क्या है, ये तस्वीरें इस वक्त मैं आपको ग्राउंड जीरो से दिखा रही हूं। पानी ही पानी है यहाँ पर। जहां मैं मौजूद हूं, ये सड़क है जो पूरी तरीके से पानी में बह चुकी है। आप देखेंगे यहाँ पर आगे ट्रैक्टर भी नहीं जा पा रहे हैं।
ਵਕਤ ਨਾਲ ਬੜਾ ਕੁਝ ਵਹਿ ਜਾਂਦਾ ਹੈ ਪਾਣੀਆਂ ਦੇ ਵਹਿਣਾਂ ਵਿੱਚ, ਪਰ ਬੜਾ ਕੁਝ ਅਟਕਿਆ ਰਹਿੰਦਾ ਹੈ। ਸੀਨੇ 'ਚ ਧੁਖਦਾ ਦਰਦ, ਅੱਖਾਂ 'ਚ ਜੰਮੇ ਅੱਥਰੂ, ਚੇਤਿਆਂ 'ਚੋਂ ਰਿਸਦੀ ਪੀੜ ਤੇ ਹੋਰ ਬੜਾ ਕੁਝ ਜੋ ਕਦੇ
ਇਸ ਹੜ੍ਹ ਤੋਂ ਬਾਅਦ ਇਹ ਹਰੀਆਂ ਭਰੀਆਂ ਫਸਲਾਂ ਬਹੁਤ ਵਧੀਆ ਹੋਈਆਂ, ਪਰ ਕਰਜ਼ੇ ਦੀਆਂ ਪੰਡਾਂ ਨੇ ਛੋਟਾ ਹੋਣ ਦਾ ਨਾਮ ਨਾ ਲਿਆ। ਇਹ ਹੜ੍ਹ ਕੱਲੀਆਂ ਫਸਲਾਂ ਹੀ ਨਹੀਂ ਲੈ ਕੇ ਗਿਆ, ਲੈ ਗਿਆ ਜਵਾਨ ਪੁੱਤਾਂ ਦੇ ਸਿਰਾਂ ਤੋਂ ਪਿਓ ਦਾ ਛਾਇਆ, ਕਿਉਂਕਿ ਇਸ ਘੱਗਰ ਦੇ ਵਿੱਚ ਫੈਕਟਰੀਆਂ ਦਾ ਗੰਦਲਾ ਪਾਣੀ ਆਉਂਦਾ ਤੇ ਨਾਲ ਲੈ ਕੇ ਆਉਂਦਾ ਕੈਂਸਰ ਦੀਆਂ ਪੰਡਾਂ। ਹਾਲਾਤ ਇੱਦਾਂ ਦੇ ਬਣ ਗਏ ਕਿ ਇਸ ਪਿੰਡ ਦੇ ਵਿੱਚੋਂ ਹਰ ਕੋਈ ਆਪਣੀ ਧੀ ਦਾ ਰਿਸ਼ਤਾ ਡਰ ਕੇ ਕਰਨ ਲੱਗਾ।
ਹਾਂਜੀ ਬਾਪੂ ਜੀ, ਦੱਸੋ ਕੀ ਕੰਮ ਹੈ?
ਨਾਲ ਦੇ ਪਿੰਡੋਂ ਤੇਰੇ ਲਈ ਇੱਕ ਰਿਸ਼ਤਾ ਆ ਰਿਹਾ ਹੈ।
ਐਨੀ ਕਾਹਲੀ ਕਾਹਦੀ ਹੈ ਬਾਪੂ ਜੀ? ਹਾਲੇ ਤਾਂ ਮੇਰਾ ਡਿਗਰੀ ਕੋਰਸ ਵੀ ਪੂਰਾ ਨਹੀਂ ਹੋਇਆ। ਇਸ ਤਰ੍ਹਾਂ ਪੜ੍ਹਾਈ ਨੂੰ ਵਿੱਚ ਵੀ ਤਾਂ ਨਹੀਂ ਛੱਡਿਆ ਜਾ ਸਕਦਾ ਨਾ।
ਤੇ ਹੁਣ ਸਾਡੇ ਕੋਲ ਤਿੰਨ ਰਾਹ ਸੀ, ਜਾਂ ਤਾਂ ਸ਼ਾਹੂਕਾਰਾਂ ਦੀਆਂ ਲੱਤਾਂ ਘੁੱਟ ਕੇ ਜ਼ਿੰਦਗੀ ਲੰਘਾਉਣੀ, ਤੇ ਜਾਂ ਇਸ ਜ਼ਿੰਦਗੀ ਨੂੰ ਖਤਮ ਕਰਕੇ ਆਪਣੇ ਆਖਰੀ ਸਾਹ ਵੱਲ ਉਡਾਰੀ ਮਾਰਨੀ, ਤੇ ਜਾਂ ਆਪਣੇ ਬਾਪੂ ਦੇ ਸੁਪਨਿਆਂ ਦੀ ਉਡਾਣ ਬਣ ਕੇ ਅਸਮਾਨ ਵੱਲ ਇੱਕ ਨਵੀਂ ਉਡਾਰੀ ਮਾਰਨੀ।
ਤੇ ਅਸੀਂ ਮਿਹਨਤਕਸ਼ ਲੋਕਾਂ ਦੇ ਜਾਏ ਐਵੇਂ ਮਰ ਤਾਂ ਨਹੀਂ ਸੀ ਸਕਦੇ, ਤੇ ਅਸੀਂ ਸਹੁੰ ਖਾ ਲਈ ਕੁਛ ਕਰਕੇ ਦਿਖਾਉਣ ਦੀ ਤੇ ਜ਼ਿੰਦਗੀ ਦੀ ਨਵੀਂ ਉਡਾਰੀ ਸ਼ੁਰੂ ਕਰਨ ਦੀ। ਸਖਤ ਮਿਹਨਤਾਂ ਕਰਕੇ ਕੁਛ ਨੇ ਪ੍ਰਾਈਵੇਟ ਨੌਕਰੀਆਂ ਦਾ ਰਾਹ ਚੁਣਿਆ, ਕੁਛ ਮਾਸਟਰ ਲੱਗੇ ਇਸ ਪਿੰਡ ਵਿੱਚੋਂ, ਕੁਛ ਪੁਲਿਸ ਦੇ ਵਿੱਚ ਗਏ ਤੇ ਕੁਛ ਮੁੰਡਿਆਂ ਨੇ ਆਰਮੀ ਜੁਆਇਨ ਕੀਤੀ।
रुको। 25 साल से मैं रिक्रूटमेंट कर रहा हूँ, बहुत सारे इंटरव्यूज लिए हैं। जॉब पाने के लिए लोग हमारे हाँ में हाँ मिला ही लेते हैं। तुम कहाँ से आए हो यार?
जी, मैं।
सैलरी कितना लोगे भैया, डिस्कस कर लें। Thank you sir.
ਇੱਕ ਨਿੱਕੇ ਜਿਹੇ ਪਿੰਡ ਚੋਂ ਉੱਠ ਕੇ ਘਰ ਵਿੱਚੋਂ ਨਿੱਕੀ ਉਮਰੇ ਇਸ ਪਿੰਡ ਦੀ ਧੀ ਨੇ ਪੰਜਾਬੀ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਤੇ ਨਵੇਂਗਾਉ ਦਾ ਨਾਮ ਉੱਚਾ ਚੱਕਿਆ।
ਜਿਨ੍ਹਾਂ ਦੀਆਂ ਰੂਹਾਂ ਸਾਂਝੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਅੰਦਰ ਵਸਦੇ ਨੇ। ਜਦੋਂ ਤੂੰ ਹੱਸੇਂਗੀ, ਮੈਂ ਤੇਰੇ ਅੰਦਰ ਹੱਸਿਆ ਕਰੂੰਗੀ। ਜਦੋਂ ਤੂੰ ਰੋਏਂਗੀ, ਮੈਂ ਤੇਰੇ ਅੰਦਰ ਰੋਇਆ ਕਰੂੰਗੀ।
ਭਾਰਤ ਵਰਸ਼ ਦੇਸ਼ ਹੈ ਸਾਡਾ ਤੇ ਮੈਂ ਭਾਰਤ ਦਾ ਜਾਇਆ, ਵਿਰਸੇ ਵਿੱਚ ਜੋ ਮਿਲਿਆ ਕਰਜ਼ਾ ਅਸਾਂ ਉਮਰਾਂ ਨਾਲ ਹੰਢਾਇਆ। ਪਹਿਲਾਂ ਕਰਜ਼ਾ ਮੇਰੇ ਗੋਡੇ ਗਿੱਟੇ, ਹੁਣ ਮੋਢਿਆਂ ਤਾਣੀ ਆਇਆ, ਹੁਣ ਮੋਢਿਆਂ ਤਾਣੀ ਆਇਆ। ਇਸ ਮਿਹਨਤ ਦੇ ਨਾਲ ਪਿੰਡ ਦੇ।
ਤੇ ਹੁਣ ਇੱਥੋਂ ਸ਼ੁਰੂ ਹੁੰਦਾ ਇੱਕ ਨਿੱਕੇ ਜਿਹੇ ਪਿੰਡ ਤੋਂ ਉੱਠ ਕੇ ਵੱਡੇ ਵੱਡੇ ਜੰਗਲ ਸਰ ਕਰਕੇ, ਲੰਮੜੇ ਰਾਹਾਂ 'ਤੇ ਪੈ ਕੇ ਮੈਕਸੀਕੋ ਦੀ ਕੰਧ ਤੱਕ ਦਾ ਇੱਕ ਮੌਤ ਦੇ ਮੂੰਹ ਵਾਲਾ ਸਫ਼ਰ। ਇਹਨਾਂ ਮੁੰਡਿਆਂ ਦੀ ਘਰ ਦੀ ਤੰਗੀ ਨੇ ਪੈਰਾਂ ਥੱਲੇ ਐਸੀ ਅੱਗ ਮਚਾਈ ਕਿ ਪੁਲਵਾਮਾ ਦੇ ਜੰਗਲ ਤੇ ਪਿੰਡ ਤੋਂ USA ਤੱਕ ਦਾ ਰਾਹ ਇਹਨਾਂ ਨੂੰ ਇੱਕ ਛੋਟਾ ਰਾਹ ਲੱਗਣ ਲੱਗਿਆ। ਤੇ ਇਸ ਬਾਹਰ ਦੀ ਉਡਾਰੀ ਦਾ ਰੰਗ ਨਵੇਂਗਾਉ 'ਤੇ ਐਸਾ ਚੜ੍ਹਿਆ ਕਿ ਕਈਆਂ ਨੇ ਕੈਨੇਡਾ ਦਾ ਰਾਹ ਚੁਣ ਲਿਆ ਤੇ ਕਈਆਂ ਨੇ ਪਿੰਡ ਤੱਕ ਤੋਂ ਆਸਟ੍ਰੇਲੀਆ ਦੀ ਬਾਜੀ ਲਾਈ ਤੇ ਦੇਖਦੇ ਦੇਖਦੇ ਪੂਰਾ ਪਿੰਡ ਖਾਲੀ ਹੋਣ ਲੱਗਿਆ। ਅੱਜ ਪਿੰਡ ਨਵੇਂਗਾਉ ਦਾ ਲਗਭਗ ਪੌਣਾ ਪਿੰਡ USA, Canada ਤੇ ਆਸਟ੍ਰੇਲੀਆ ਤੇ ਹੋਰ ਛੋਟੇ ਦੇਸ਼ਾਂ ਵਿੱਚ ਸੈੱਟ ਹੈ। ਇਤਿਹਾਸ ਅੰਦਰ ਝਾਤੀ ਮਾਰਨੀ ਭੀੜੀ ਗੰਢ ਖੋਲ੍ਹਣ ਦੇ ਬਰਾਬਰ ਹੈ। 36 ਬਰਾਦਰੀਆਂ ਵਾਲੇ ਇਸ ਵੱਡੇ ਇਕੱਠ ਵਾਲੇ ਪਿੰਡ ਵਿੱਚ ਛੋਟੀਆਂ-ਮੋਟੀਆਂ ਲੜਾਈਆਂ ਝਗੜੇ ਹੋਏ। ਪਿੰਡ ਵਿੱਚ ਸਿਆਣੇ ਤੇ ਮੋਹਤਬਰ ਬੰਦਿਆਂ ਦੀ ਵੱਡੀ ਗਿਣਤੀ ਨੇ ਤੇ ਸਿਆਣਪ ਨੇ ਇਹ ਮਸਲੇ ਪਿੰਡ ਪੱਧਰ 'ਤੇ ਹੀ ਸੁਲਝਾਏ। ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ, ਹਿੱਸਾ ਉਸ ਦੇ ਵਿੱਚ ਵੀ ਇਸ ਪਿੰਡ ਨੇ ਪੂਰਾ ਲਿਆ, ਚਾਹੇ ਗੱਲ ਹੋਏ ਖਨੌਰੀ ਬਾਰਡਰ ਦੀ, ਚਾਹੇ ਗੱਲ ਹੋਏ ਦਿੱਲੀ ਬਾਰਡਰ ਦੀ।
ये प्रितपाल सिंह की पहले की तस्वीर है और ये अभी की। सिंह को 21 फरवरी को हरियाणा पुलिस ने पंजाब और हरियाणा के बॉर्डर खनौरी से पकड़ा था। अभी उनका इलाज पीजीआई रोहतक में चल रहा है।
ਇਹ ਆਵਾਜ਼ਾਂ ਗੂੰਜਦੀਆਂ ਚਾਰੇ ਪਾਸੇ, ਇਹ ਹੀ ਹੈ ਸ਼ੋਰ। ਅਨਿਆਂ ਦਾ ਯੁੱਗ ਬੀਤ ਗਿਆ, ਅਧਰਮ ਦਾ ਯੁੱਗ ਬੀਤ ਗਿਆ, ਅਹਿੰਸਾ ਦਾ ਯੁੱਗ ਬੀਤ ਗਿਆ, ਜਾਤ ਧਰਮ ਦੇ ਨਾਂ ਲੈ ਕੇ ਮਨਾਂ ਵਿੱਚ ਲਕੀਰਾਂ ਪਾਉਣ ਦਾ ਯੁੱਗ ਬੀਤ ਗਿਆ ਤੇ ਚਾਰੇ ਪਾਸੇ ਹੁਣ ਇਹ ਸ਼ੋਰ ਹੈ ਕਿ ਐਡੇ ਵੱਡੇ ਪਿੰਡ ਵਿੱਚ ਇੱਕ ਗੁਰੂ ਘਰ ਇਸ ਗੱਲ ਦਾ ਸਬੂਤ ਦਿੰਦਾ ਕਿ ਇਸ ਪਿੰਡ ਦੇ ਸਾਰੇ ਲੋਕ ਰਲ ਮਿਲ ਕੇ ਇੱਕ ਥਾਂ ਜੁੜ ਕੇ ਬੈਠਦੇ ਨੇ।
ਪੀਰ ਬਾਬਾ ਹੈਦਰ ਸ਼ਾਹ ਜੀ ਦੀ ਦਰਗਾਹ ਪਿੰਡ ਦੀ ਸ਼ਾਨ ਹੈ ਤੇ ਇਸ ਦਰਗਾਹ ਦੇ ਉੱਤੇ ਹਰ ਸਾਲ ਇੱਕ ਬਹੁਤ ਵੱਡਾ ਮੇਲਾ ਪੂਰੇ ਨਗਰ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਇਹ ਪਿੰਡ ਦੀ ਸ਼ਾਨ ਹੈ ਪੀਰ ਬਾਬਾ ਹੈਦਰ ਸ਼ਾਹ ਜੀ ਦੀ ਦਰਗਾਹ।
ਨਾ ਇਹ ਲੋਕ ਬਾਹਰ ਤੁਰੇ ਜਾਂਦੇ ਆ ਤੇ ਜਾਣ ਜੀ ਸਦਕੇ ਜਾਣ, ਜਾਣ ਕਮਾਉਣ ਵਾਸਤੇ ਜਾਣ, 5-7 ਵਰੇ ਕਮਾ ਕੇ ਪੈਸਾ ਇਕੱਠਾ ਕਰਕੇ ਵਾਪਸ ਪੰਜਾਬ ਚ ਆ ਜਾਣ, ਫਿਰ ਤਾਂ ਹੈਗੀ ਹੈ ਗੱਲ ਠੀਕ ਇਹ। ਪਰ ਜੇ ਇਹ ਟੁੱਟ ਜਾਂਦੇ ਆ ਆਪਣੇ ਪੰਜਾਬ ਨਾਲੋਂ, ਆਉਣਾ ਪਸੰਦ ਨਹੀਂ ਕਰਦੇ, ਤੇ ਜੇ ਇਹਨਾਂ ਨੇ ਪਸੰਦ ਨਾ ਕੀਤਾ, ਇਹਨਾਂ ਦੇ ਜਵਾਕਾਂ ਨੇ ਤਾਂ ਬਿਲਕੁਲ ਪਸੰਦ ਨਹੀਂ ਕਰਨਾ।
ਆਪਣੇ ਪਿੰਡ ਜਾਂ ਸ਼ਹਿਰ ਜਾਂ ਆਪਣੇ ਆਪ ਤੇ ਬਾਇਓਗ੍ਰਾਫੀ ਬਣਾਉਣ ਲਈ ਮੇਰੀ ਟੀਮ ਨਾਲ ਵਟਸਐਪ ਤੇ ਕੰਟੈਕਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।